ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਅਸੀਂ ਮੌਜੂਦ ਹਾਂ ਫਗਵਾੜਾ ਦੇ ਪਿੰਡ ਗੁਲਾਬਗੜ੍ਹ ਵਿਖੇ, ਜਿੱਥੇ ਕਿ ਧੰਨ ਧੰਨ ਭਗਤ ਜਵਾਲਾ ਦਾਸ ਜੀ ਦਾ ਸਾਲਾਨਾ ਮੇਲਾ ਜਿਹੜਾ ਹੈਗਾ ਵਾ ਚੱਲ ਰਿਹਾ ਹੈਗਾ ਵਾ। ਦਿਖਾਵਾਂਗੇ ਸਿੱਧੀਆਂ ਲਾਈਵ ਤਸਵੀਰਾਂ ਇਸ ਮੇਲੇ ਦੇ, ਕਿਸ ਤਰ੍ਹਾਂ ਮੇਲਾ ਭਰਿਆ ਹੋਇਆ ਹੈਗਾ ਵਾ ਔਰ ਕਿਸ ਤਰ੍ਹਾਂ ਦੇ ਪ੍ਰਬੰਧਕਾਂ ਵੱਲੋਂ ਜਿਹੜੇ ਸਾਰੇ ਆਯੋਜਨ ਕੀਤੇ ਗਏ ਹੈਗੇ, ਪ੍ਰਬੰਧ ਕੀਤੇ ਗਏ ਹੈਗੇ ਆ। ਸੋ ਕੈਮਰਾਮੈਨ ਨੂੰ ਬੇਨਤੀ ਹੈ ਕਿ ਸਾਰੇ ਦ੍ਰਿਸ਼ ਲਾਈਵ ਦਿਖਾਈ ਜਾਣ। ਸੋ ਦੱਸ ਦਈਏ ਕਿ ਕਿਸ ਤਰ੍ਹਾਂ ਜਿਹੜੀ ਸੰਗਤ ਵੱਡੀ ਗਿਣਤੀ ਵਿੱਚ ਜਿਹੜੀ ਇੱਥੇ ਨਤਮਸਤਕ ਹੋਈ ਹੈਗੀ ਆ ਦਰਬਾਰ ਵਿਖੇ। ਔਰ ਨਾਲ ਨਾਲ ਸਿੱਧੀਆਂ ਤਸਵੀਰਾਂ ਦਿਖਾਵਾਂਗੇ ਕਿ ਅੰਦਰ ਜਿਹੜਾ ਹੈਗਾ ਵਾ ਲੰਗਰ ਚੱਲ ਰਿਹਾ ਹੈਗਾ ਵਾ, ਇੱਧਰ ਸਜਾਵਟਾਂ ਪਰ ਜਿਹੜੇ ਮੇਲਾ ਵਰਗਾ ਮਾਹੌਲ ਜਿਹੜਾ ਹੈਗਾ, ਮੇਲਾ ਬਣਿਆ ਹੋਇਆ ਹੈਗਾ ਵਾ। ਲੋਕਾਂ ਦੇ ਬੱਚਿਆਂ ਦੇ ਮਨੋਰੰਜਨ ਵਾਸਤੇ ਜਿਹੜੇ ਹੈਗੇ ਆ ਇੱਥੇ ਦੁਕਾਨਾਂ ਸਜੀਆਂ ਹੋਈਆਂ ਹੈਗੀਆਂ ਵਾ, ਸਾਰੀਆਂ ਸੇਵਾਵਾਂ ਔਰ ਪੁਖਤਾ ਪ੍ਰਬੰਧ ਕੀਤੇ ਹੋਏ ਹੈਗੇ ਪ੍ਰਬੰਧਕਾਂ ਵੱਲੋਂ। ਗੱਲਬਾਤ ਕਰਕੇ ਦੇਖਾਂਗੇ ਨਾਲ ਨਾਲ, ਗੱਲਬਾਤ ਕਰਕੇ ਦੇਖਾਂਗੇ ਨਾਲ ਨਾਲ ਕਿ ਜਿਹੜਾ ਹੈਗਾ ਵਾ ਪਿੰਡ ਦੇ ਮੌਜੂਦਾ ਸਰਪੰਚ ਹੈਗੇ ਆ ਹਰਜੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਕੇ ਦੇਖਾਂਗੇ, ਜੋ ਕਿ ਦਰਬਾਰ ਦੇ ਮੁੱਖ ਸੇਵਾਦਾਰ ਵੀ ਹੈਗੇ ਆ। ਸੋ ਕੈਮਰਾ ਬੇਨਤੀ ਜਲਦੀ ਨਾਲ ਫੋਲੋ ਕੀਤਾ ਜਾਵੇ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਸਾਰਾ ਹੈਗਾ ਵਾ ਦਰਬਾਰ ਦੇ ਬਾਹਰ ਪੌਦਿਆਂ ਦਾ ਜਿਹੜਾ ਹੈਗਾ ਵਾ, ਪੌਦਿਆਂ ਦਾ ਕਹਿ ਸਕਦੇ ਪੌਦਿਆਂ ਦਾ ਲੰਗਰ ਤੱਕ ਲਗਾਇਆ ਗਿਆ ਹੈਗਾ ਵਾ, ਪੌਦੇ ਵੰਡੇ ਜਾ ਰਹੇ ਹੈਗੇ ਆ। ਔਰ ਦੇਖਦੇ ਹਾਂ ਕਿ ਜਿਹੜੇ ਪੌਦਿਆਂ ਨੂੰ ਲੈਣ ਨੂੰ ਲੈ ਕੇ ਕਿਸ ਤਰ੍ਹਾਂ ਜਿਹੜਾ ਹੈਗਾ ਵਾ ਲੋਕਾਂ ਦੇ ਵਿੱਚ, ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈਗਾ ਵਾ। ਸੋ ਸਰਪੰਚ ਸਾਹਿਬ ਖੁਦ ਪੌਦੇ ਵਰਤਾਉਂਦੇ ਹੋਏ, ਪੌਦਿਆਂ ਨੂੰ ਲੈਣ ਵਿੱਚ ਪਿੰਡ ਦੇ ਵਾਸੀਆਂ ਨੇ, ਲੋਕਾਂ ਨੇ, ਸੰਗਤਾਂ ਨੇ ਕਾਫੀ ਰੁਝਾਨ ਦਿਖਾਇਆ। ਇੱਧਰ ਦੇਖ ਸਕਦੇ ਹੋ। ਸੋ ਕਿਸ ਤਰ੍ਹਾਂ ਸੰਗਤ ਹੈਗੀ ਆ ਜਿਹੜੇ ਲੰਗਰ ਛਕਣ ਤੋਂ ਬਾਅਦ, ਦਰਬਾਰ ਵਿਖੇ ਨਤਮਸਤਕ ਹੋਣ ਤੋਂ ਬਾਅਦ ਜਿਹੜੇ ਹੈਗੇ ਆ ਪੌਦੇ ਵੀ ਲਗਾਉਣ ਵਾਸਤੇ ਆਪੋ ਆਪਣੇ ਘਰੋਂ ਲੈ ਕੇ ਜਾ ਰਹੇ ਹੈਗੇ ਆ। ਸੋ ਮੌਕੇ ਤੇ ਸਰਪੰਚ ਸਾਹਿਬ ਮੌਜੂਦ ਹੈਗੇ ਆ, ਸਰਪੰਚ ਸਾਹਿਬ ਨਾਲ ਗੱਲਬਾਤ ਕਰਕੇ ਦੇਖਦੇ ਆ।
ਆ ਜਾਓ, ਲੈ ਜਾਓ ਵੀ।
ਇਹ ਇਸ ਚੀਜ਼ ਨੂੰ ਜਿਹੜੀ ਹੈਗੀ ਆ ਸਾਰੇ ਮੇਲੇ ਦੇ ਆਯੋਜਨ ਕਿਸ ਤਰ੍ਹਾਂ ਕੀਤੇ ਜਾਂਦੇ ਆ? ਕੋਈ ਸੰਸਥਾ ਚਲਾਉਂਦੀ ਹੈਗੀ ਜਾਂ ਫਿਰ ਸਮੂਹ ਸੰਗਤ ਦੇ ਸਹਿਯੋਗ ਨਾਲ?
ਨਹੀਂ, ਦੇਖੋ, ਸਾਡੇ ਸਾਰੀ ਸੰਗਤ ਜਿੰਨੀ ਵੀ ਆ ਪਿੰਡ ਦੀ, ਸਾਰੀ ਸੰਗਤ ਦਾ ਸਹਿਯੋਗ ਆ। ਸੋ ਜਿਸ ਤਰ੍ਹਾਂ ਕੁਝ ਮੁੱਖ ਬੰਦੇ ਚੁਣੇ ਜਾਂਦੇ ਨੇ, ਕਮੇਟੀ ਸਾਡੇ ਪਿੰਡ ਦੀ ਆ, ਦੋਨੋਂ ਸਥਾਨ ਸਾਂਝੇ, ਇੱਕੋ ਕਮੇਟੀ ਚਲਾਉਂਦੀ ਆ ਔਰ ਬਹੁਤ ਵਧੀਆ ਪ੍ਰਬੰਧ ਉਹਨਾਂ ਦਾ, ਬਹੁਤ ਵਧੀਆ ਉਲੀਕਦੇ ਆ। ਇੱਕ ਮਹੀਨੇ ਤੋਂ ਪਹਿਲਾਂ ਤਿਆਰੀ ਚੱਲਦੀ ਪਈ ਆ, 3 ਦਿਨ ਤੋਂ ਲੰਗਰ ਚੱਲ ਰਿਹਾ, ਤਕਾਲਾ ਸਵੇਰੇ ਗੁਰੂ ਮਹਾਰਾਜ ਦੀ ਆਰਤੀ ਹੋ ਰਹੀ ਆ। ਤਾਂ ਬਹੁਤ ਵਧੀਆ ਤਰੀਕੇ ਨਾਲ ਕਮੇਟੀ ਜਿੰਨੇ ਮੈਂਬਰ ਆ ਬਹੁਤ ਤਰੀਕੇ ਨਾਲ ਸੰਗਤ ਨੂੰ ਕੰਟਰੋਲ ਕਰਦੇ ਆ ਔਰ ਵਧੀਆ ਤਰੀਕੇ ਨਾਲ ਚਲਾਉਂਦੇ ਆ ਸਾਰਾ ਸਮਾਗਮ।
ਸੋ ਇਹ ਜਿਹੜਾ ਮੇਲਾ ਇੱਕ ਦਿਨ ਵਾਸਤੇ ਹੀ ਚੱਲਦਾ ਹੈ ਜਾਂ ਦੋ ਤਿੰਨ ਦਿਨ?
3 ਦਿਨ ਚੱਲਦਾ ਜੀ, 3 ਦਿਨ। ਜਿਸ ਤਰ੍ਹਾਂ ਅਖੰਡ ਪਾਠ ਆਰੰਭ ਹੁੰਦੇ ਆ ਜੀ, ਉਹ 3 ਦਿਨ ਲਗਾਤਾਰ ਚੱਲਦੇ ਆ। ਅੱਜ ਦਿਨ ਭੋਗ ਪਾ ਕੇ ਉਹਨਾਂ ਦੇ ਨਾਮ ਤੇ, ਹਾਂਜੀ, ਜਿਵੇਂ ਸਾਲਾਨਾ ਮੇਲਾ ਚੱਲਦਾ, ਇਸੇ ਤਰ੍ਹਾਂ 3 ਦਿਨ ਚੱਲਦਾ ਰਹਿੰਦਾ।
ਸਾਲਾਨਾ ਮੇਲਾ ਚੱਲਦਾ ਹੈਗਾ, ਤੁਸੀਂ ਦੱਸਿਆ ਕਿ, ਲੇਕਿਨ ਇਹ ਦੱਸੋ ਕਿ ਇਸ ਸਮਾਗਮ ਤੋਂ ਇਲਾਵਾ ਵੀ ਇੱਥੇ ਹੋਰ ਸਮਾਗਮ ਹੁੰਦੇ ਹੈਗੇ ਆ ਜਾਂ ਇਹੀ ਇੱਕ ਹੁੰਦਾ ਸਾਲ ਭਰ 'ਚ?
ਨਹੀਂ ਸਰ, ਜਿਨ੍ਹਾਂ ਦਾ ਸਥਾਨ ਆ, ਦੇਖੋ, ਮੇਲੇ ਵੀ ਉਹਨਾਂ ਦੇ ਹੀ ਆ। ਇੱਥੇ ਸਿਰਫ ਇੱਕ ਇਹੀ ਮੇਲਾ ਹੁੰਦਾ ਆ। ਬਾਕੀ ਸਾਂਝੀ ਜਗ੍ਹਾ, ਜਿੱਦਾਂ ਠੰਡੀਆਂ ਬੋਹੜਾਂ ਛਾਵਾਂ ਹੈਗੀਆਂ, ਸੱਥਾਂ ਪਿੰਡ ਦੀਆਂ ਰਲ ਮਿਲ ਕੇ ਬੈਠਦੀਆਂ। ਜਿਹੜਾ ਮੇਨ ਸਾਲਾਨਾ ਮੇਲਾ ਹੈ ਉਹ ਇੱਕੋ ਹੀ ਹੁੰਦਾ ਹੈਗਾ, 3 ਦਿਨ ਚੱਲਦਾ।
ਸੋ ਕੀ ਅਪੀਲ ਕਰਦੇ ਹੋ ਨੌਜਵਾਨਾਂ ਨੂੰ ਕਿ ਨਸ਼ਿਆਂ ਨੂੰ ਤਿਆਗ ਕੇ ਕਿਸ ਤਰ੍ਹਾਂ ਇਹੋ ਜਿਹੇ ਸਮਾਗਮ ਵਿੱਚ ਆਪਣੀ ਸ਼ਿਰਕਤ ਕਰਨ, ਔਰ ਜਿਹੜੇ ਨੌਜਵਾਨ ਖਾਸ ਤੌਰ ਤੇ ਨਸ਼ਾ ਕਰਕੇ ਆਉਂਦੇ ਹੈਗੇ, ਹੁੱਲੜਬਾਜ਼ੀ ਕਰਦੇ ਹੈਗੇ, ਪ੍ਰੋਗਰਾਮਾਂ ਨੂੰ ਖਰਾਬ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਸਾਡੇ ਪਿੰਡਾਂ ਦੇ ਜਿਹੜੇ ਮਾਹੌਲ ਆ, ਸਾਡਾ ਪਿੰਡ ਇੱਕ ਛੋਟਾ ਪਿੰਡ ਆ, ਇਸ ਪਿੰਡ ਦੇ ਵਿੱਚ ਕੋਈ ਨੌਜਵਾਨ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਕੋਈ ਨਸ਼ਾ ਕਰਕੇ ਆ ਕੇ ਇੱਥੇ ਖਰਾਬੀ ਹੋਵੇ ਜਾਂ ਲੜਾਈ ਝਗੜਾ ਹੋਵੇ। ਇੱਦਾਂ ਦਾ ਮਾਹੌਲ ਹੀ ਹੈ ਨਹੀਂਗਾ, ਨਾ ਉਸ ਤਰ੍ਹਾਂ ਹੀ ਦੇ ਦੇ। ਪਰ ਬੱਚਿਆਂ ਨੂੰ ਅਪੀਲ ਆ ਵੀ ਜੇ ਇਸ ਟਾਈਮ ਦੇ ਵਿੱਚ ਅਸੀਂ ਬਚ ਗਏ ਨਸ਼ੇ ਦੇ ਵਿੱਚੋਂ ਤਾਂ ਬਹੁਤ ਵਧੀਆ ਆ। ਜਿਹੜਾ ਇਸ ਦਲਦਲ ਦੇ ਵਿੱਚ ਫਸ ਗਿਆ, ਉਹ ਆਉਣ ਵਾਲੇ ਟਾਈਮ ਲਈ ਦੇਖੋ, ਆਉਣ ਵਾਲਾ ਟਾਈਮ ਉਹਦਾ ਘਰ ਵੀ ਗਿਆ ਤਾਂ ਬਾਹਰ ਵੀ ਗਿਆ। ਇਸ ਲਈ ਕਹਿੰਦੇ ਉਹਨਾਂ ਨੂੰ ਬਚਾਓ ਜਿੰਨਾ ਬਚਾਉਂਦਾ, ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ ਉਸ ਗੱਲ ਨੂੰ ਜ਼ਰੂਰ ਸੁਣਨ। ਜਿੰਨਾ ਬੱਚਾ ਬਚ ਗਿਆ ਇਸ ਚੀਜ਼ ਤੋਂ, ਨਸ਼ੇ ਤੋਂ, ਉਨਾ ਹੀ ਵਧੀਆ।
ਬਸ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਈ ਹੈ ਦਰਬਾਰ ਵਿਖੇ ਔਰ ਲੰਗਰ ਹਾਲ ਭਰਿਆ ਪਿਆ ਹੈਗਾ, ਆਸ-ਪਾਸ ਵੀ ਸੰਗਤਾਂ ਦੀ ਜਿਹੜੀ ਰੌਣਕ ਹੈਗੀ ਆ। ਇਹ ਜਿਹੜੇ ਸਾਰਾ ਇੰਨਾ ਇਹ ਜਿਹੜਾ ਬਜਟ ਹੈਗਾ, ਫਿਰ ਕਿਸ ਤਰ੍ਹਾਂ ਸੰਗਤ ਸਹਿਯੋਗ ਕਰਦੀ ਹੈ?
ਦੇਖੋ, NRI ਵੀਰ ਆ, ਵਧੀਆ ਸਹਿਯੋਗ ਕਰਦੇ ਆ। ਕੋਈ ਲੰਗਰ ਦੀ ਸੇਵਾ ਕਰ ਦਿੰਦਾ, ਕੋਈ ਚਾਹ ਦੀ ਕਰ ਦਿੰਦਾ। ਬਾਕੀ ਪਿੰਡ ਵਾਲੇ ਰਲ ਕੇ ਸਾਰੀ ਜੋ ਵੀ ਢਾਲ ਹੈ ਇਕੱਠੀ ਕਰਕੇ ਔਰ ਵਧੀਆ ਤਰੀਕੇ ਨਾਲ, ਉਤਸ਼ਾਹ ਨਾਲ ਸਾਰਾ ਕੰਮ ਵਧੀਆ ਹੋ ਜਾਂਦਾ ਆ।
ਉਹ ਜਿਹੜੇ ਭਗਤ ਜਵਾਲਾ ਜੀ ਹੈਗੇ ਆ, ਉਹਨਾਂ ਬਾਰੇ ਥੋੜੀ ਜਗ੍ਹਾ ਦੇ ਇਤਿਹਾਸ ਬਾਰੇ ਕੁਝ ਜਾਣਕਾਰੀ ਦਿਓਗੇ ਕੁਝ ਉਹਨਾਂ ਜੀਵਨ ਬਾਰੇ?
ਜਿਹੜਾ ਭਗਤ ਜਵਾਲਾ ਦਾਸ ਜੀ ਦਾ ਸਥਾਨ ਆ, ਸਲੀਨਾ ਦਾ ਜਿਹੜਾ ਪਿੰਡ ਲੱਖਪੁਰ ਆ, ਲੱਖਪੁਰ ਆ, ਤੇ ਅੱਜ ਇਹਨਾਂ ਨੂੰ ਦੁਨੀਆ ਤੋਂ ਗਏ ਹੋਏ 65 ਸਾਲ ਦੇ ਕਰੀਬ ਹੋ ਗਿਆ। ਅੱਜ 65ਵੀਂ ਸਾਲਾਨਾ ਬਰਸੀ ਚੱਲ ਰਹੀ ਆ ਤੇ ਇਹਨਾਂ ਨੇ ਜਿਹੜੇ ਉਪਰਾਲੇ ਕੀਤੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਹਾਂ, ਜਿਸ ਤਰ੍ਹਾਂ ਠੰਡੀਆਂ ਬੋਹੜਾਂ ਲਾਈਆਂ, ਖੂਹੀਆਂ ਲੱਗੀਆਂ, ਰਸਤੇ 'ਚ ਆਉਣ ਜਾਣ ਵਾਲੇ ਰਾਹਗੀਰਾਂ ਲਈ ਪਾਣੀ ਠੰਡਾ ਤੇ ਉਹ ਪਸ਼ੂਆਂ ਦੇ ਲਈ ਛੱਪੜ। ਉਹਨਾਂ ਨੇ ਜਾਨਵਰ ਤੋਂ ਲੈ ਕੇ ਹਰ ਇਨਸਾਨ ਤੱਕ ਭਲਾਈ ਦਾ ਹੀ ਕੰਮ ਕੀਤਾ, ਤਾਂ ਹੀ ਉਹਨਾਂ ਦੀ ਅੱਜ ਯਾਦਾਂ ਤਾਜ਼ੀਆਂ ਹੋ ਰਹੀਆਂ ਨੇ।
ਸੋ ਅੰਦਰ ਦੇਖਿਆ ਕਿ ਪਾਲਕੀ ਸਾਹਿਬ ਪਏ ਹੋਏ ਹੈਗੇ ਆ, ਕੀ ਕੋਈ ਮਹਾਰਾਜ ਦਾ ਕੋਈ ਪ੍ਰਕਾਸ਼ ਵੀ ਇੱਥੇ ਹੈਗਾ?
ਜੀ, ਪ੍ਰਕਾਸ਼ ਸਾਡੇ ਗੁਰਦੁਆਰਾ ਸਾਹਿਬ ਆ, ਜਿਹੜੇ 3 ਦਿਨ ਦਾ ਪ੍ਰਕਾਸ਼ ਆ ਗੁਰਦੁਆਰਾ ਸਾਹਿਬ ਤੋਂ ਸਾਡਾ ਇੱਥੇ ਲਿਆਂਦਾ ਜਾਂਦਾ ਤੇ ਫਿਰ ਹੁੰਦਾ। ਹਾਂਜੀ।
ਕੀ ਅਪੀਲ ਕਰਦੇ ਹੋ ਪਿੰਡ ਵਾਸੀਆਂ ਨੂੰ, ਸਮੂਹ ਸੰਗਤ ਨੂੰ ਕਿ ਕਿਸ ਤਰ੍ਹਾਂ ਦਰਬਾਰ ਨੂੰ ਹੋਰ ਜ਼ਿਆਦਾ ਵਿਸਥਾਰ ਕਰਨ ਲਈ ਕਿਸ ਤਰ੍ਹਾਂ ਅੱਗੇ ਆਉਣ?
ਦੇਖੋ, ਕਿਸੇ ਟਾਈਮ ਨੌਜਵਾਨਾਂ ਨੇ ਬੀੜਾ ਚੱਕਿਆ ਸੀਗਾ ਤੇ ਇਹ ਸਥਾਨ ਪਹਿਲਾਂ ਇਦਾਂ ਖਾਲੀ ਸੀ, ਕੋਈ ਬਗਲਾ ਨਹੀਂ ਸੀ। ਹੌਲੀ ਹੌਲੀ ਸਟੈਪ ਬਾਏ ਸਟੈਪ ਜਿਸ ਤਰ੍ਹਾਂ ਹਾਲ ਬਣ ਗਿਆ, ਪਹਿਲਾਂ ਇਕੱਲੀ ਕੁਟੀਆ ਸੀ, ਉਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਉਪਰਾਲੇ ਆ। ਬਹੁਤ ਵਧੀਆ ਤਰੀਕੇ ਨਾਲ ਕਮੇਟੀ ਬਹੁਤ ਔਰ ਪਿੰਡ ਸਾਰੇ ਸਹਿਯੋਗ ਨਾਲ ਵਧੀਆ ਕੰਮ ਹੋ ਰਿਹਾ ਸਾਰਾ।
ਸੋ ਜਿਹੜੇ ਪੌਦੇ ਪਿੱਛੇ ਵੱਢ ਰਹੇ, ਕਿੱਥੋਂ ਲੈ ਕੇ ਆਏ ਤੁਸੀਂ?
ਸਰ, ਪੌਦਿਆਂ ਦਾ ਇਦਾਂ ਸੀਗਾ ਵੀ ਜੇਕਰ ਅਸੀਂ ਪੌਦੇ ਖਰੀਦਦੇ ਹਾਂ, ਕਈ ਬੰਦਾ, ਆਮ ਬੰਦਾ ਖਰੀਦ ਨਹੀਂ ਸਕਦਾ। ਸੋ ਸਾਡੀ ਲਵਲੀ ਦੁਕਾਨ ਆ LPG ਦੇ ਨਜ਼ਦੀਕ, HS shuttering store. ਅਸੀਂ ਸੋਚਿਆ, ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ ਵੀ ਆਪਣੀ ਦੁਕਾਨ ਵੱਲੋਂ ਇੱਕ ਫ੍ਰੀ ਪੌਦੇ ਦਾ ਲੰਗਰ ਲਾਇਆ ਜਾਵੇ ਤਾਂ ਕਿ ਇੱਕ ਆਮ ਨਾਗਰਿਕ ਇਹਨੂੰ ਲਿਜਾ ਕੇ ਕਿਤੇ ਨਾ ਕਿਤੇ ਲਾਵੇ। ਸਾਡੀ ਸੋਚ ਹੈ ਜਿਸ ਤਰ੍ਹਾਂ 250 ਪੇੜ ਲੈ ਕੇ ਆਂਦਾ, ਸਾਡੀ ਸੋਚ ਇਹਦੇ ਵਿੱਚੋਂ 20 ਪੇੜ ਵੀ ਹੋ ਜਾਣ ਤਾਂ ਸਾਡੀ ਉਹਦੇ ਲਈ ਬਹੁਤ ਵਧੀਆ ਗੱਲ ਆ।
ਕਈ ਪੌਦੇ ਲੈ ਤਾਂ ਜਾਂਦੇ, ਲੇਕਿਨ ਉਹਨਾਂ ਨੂੰ ਪਾਲਣ ਪੋਸ਼ਣ ਨਹੀਂ ਹੁੰਦਾ, ਬੂਟੇ ਮਰ ਜਾਂਦੇ ਆ, ਫਿਰ ਪਾਣੀ ਨਹੀਂ ਪਾਉਂਦੇ ਜਾਂ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ। ਉਹਨਾਂ ਨੂੰ ਕੀ ਅਪੀਲ ਕਰਦੇ ਹੋ, ਬੂਟੇ ਜਿਹੜੇ ਲੈ ਕੇ ਜਾਂਦੇ ਕਿਸ ਤਰ੍ਹਾਂ ਉਹਨਾਂ ਦਾ ਪਾਲਣ ਪੋਸ਼ਣ ਕਰਨ?
ਘਰ ਦੇ ਵਿੱਚ ਬੱਚਾ ਹੁੰਦਾ ਜੀ ਤੇ ਉਹਦਾ ਪਾਲਣ ਪੋਸ਼ਣ ਕਿੰਨੇ ਤਰੀਕੇ ਨਾਲ ਕਰਦੇ ਆ, ਸਾਡੀ ਜ਼ਿੰਮੇਵਾਰੀ ਬਣਦੀ ਆ। ਜਿਸ ਤਰ੍ਹਾਂ ਹੀ ਬੱਚਾ ਪਾਲਦੇ, ਉਸ ਤਰ੍ਹਾਂ ਪੌਦੇ ਪਾਲਾਂਗੇ, ਆਉਣ ਵਾਲਾ ਵਾਤਾਵਰਨ ਬੜਾ ਵਧੀਆ ਰਹੂਗਾ।
ਇਸ ਸਮਾਗਮ ਨੂੰ ਲੈ ਕੇ ਕੁਝ ਹੋਰ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਬਸ ਜੀ, ਧੰਨਵਾਦ ਤੁਹਾਡਾ, AAYEENA TV ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਇੱਥੇ ਆਉਣ ਤੇ। ਬਾਕੀ ਚੱਲ ਰਿਹਾ ਮੇਲਾ ਇਹ ਸ਼ਾਮ ਤੱਕ ਜੀ ਬਹੁਤ।
ਸਾਥੀਓ, ਇਹ ਸਨ ਪਿੰਡ ਗੁਲਾਬਗੜ੍ਹ ਦੇ ਮੌਜੂਦਾ ਸਰਪੰਚ ਹਰਜੀਤ ਸਿੰਘ ਜੀ। ਆਓ ਅੱਗੇ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਕਿਸ ਤਰ੍ਹਾਂ ਮੇਲੇ ਦੇ ਜਿਹੜੇ ਹੈਗੇ ਆ, ਕਿਸ ਤਰ੍ਹਾਂ ਜਿਹੜੇ ਪ੍ਰਬੰਧ ਕੀਤੇ ਗਏ ਹੈਗੇ ਸਾਰੇ। ਔਰ ਇਸ ਵਾਰ ਤੁਹਾਨੂੰ ਦਿਖਾਵਾਂਗੇ ਸਿੱਧੀਆਂ ਤਸਵੀਰਾਂ ਅੰਦਰ ਜਾ ਕੇ। ਔਰ ਕੈਮਰਾ ਨੂੰ ਬੇਨਤੀ ਹੈ ਕਿ ਥੋੜੇ ਨੇੜਤਾ ਤੋਂ ਸਾਰੇ ਦ੍ਰਿਸ਼ਾਂ ਦਿਖਾਇਆ ਜਾਵੇ।
ਸੋ ਦੱਸ ਦਈਏ ਕਿ ਦਰਬਾਰ ਵਿਖੇ ਜਿਹੜੇ ਹੈਗੇ ਆ ਸੇਵਾਦਾਰ ਵੀ ਕਿਸ ਤਰ੍ਹਾਂ ਜਿਹੜੇ ਹੈਗੇ ਆ ਸੇਵਾਵਾਂ ਨਿਭਾ ਰਹੇ ਗਰਮੀ ਦੇ ਪ੍ਰਕੋਪ ਦੇ ਵਿੱਚ, ਇਹਨਾਂ ਵਿੱਚ ਛੋਟੇ ਛੋਟੇ ਬੱਚੇ ਵੀ ਸ਼ਾਮਲ ਹੈਗੇ ਆ। ਸੋ ਸਾਡੀਆਂ ਮਾਤਾਵਾਂ ਭੈਣਾਂ ਵੀ ਜਿਹੜੀ ਵਰਤਨਾਂ ਦੀਆਂ ਸੇਵਾ ਨਿਭਾ ਰਹੀਆਂ ਹੈਗੀਆਂ ਵਾ। ਹੋਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹੈਗੀਆਂ ਕਿ ਕਿਸ ਤਰ੍ਹਾਂ ਦੁਕਾਨਾਂ ਸਜੀਆਂ ਹੋਈਆਂ ਹੈਗੀਆਂ ਵਾ, ਕਿਸ ਤਰ੍ਹਾਂ ਜਿਹੜਾ ਹੈਗਾ ਸਾਰਾ। ਹੁਣ ਸਰਪੰਚ ਸਾਹਿਬ ਨੇ ਵੀ ਦੱਸਿਆ ਕਿ ਕਾਫੀ ਸੰਗਤਾਂ ਦਾ ਜਿਹੜਾ ਉਤਸ਼ਾਹ ਹੈਗਾ ਵਾ ਔਰ ਇਹਨਾਂ ਲਾਈਵ ਦ੍ਰਿਸ਼ਾਂ ਵਿੱਚ ਵੀ ਦਿਖਾ ਦਿੰਦੇ ਹੈਗੇ ਕਿ ਕਿਸ ਤਰ੍ਹਾਂ ਦੁਕਾਨਾਂ ਸਜੀਆਂ ਹੋਈਆਂ ਹੈਗੀਆਂ ਵਾ ਔਰ ਭਾਰੀ ਗਰਮੀ ਦੇ ਪ੍ਰਕੋਪ ਵਿੱਚ ਵੀ, ਗਰਮੀ ਦੇ ਭਾਰੀ ਪ੍ਰਕੋਪ ਵਿੱਚ ਵੀ ਜਿਹੜੀ ਸੰਗਤ ਵੱਡੀ ਗਿਣਤੀ ਵਿੱਚ ਨਤਮਸਤਕ ਹੋਈ ਹੈਗੀ ਹੈ ਔਰ ਮੇਲੇ ਦਾ ਆਨੰਦ ਮਾਣਨ ਲਈ ਸਾਰੇ ਜਿਹੜੇ ਛੋਟੇ ਛੋਟੇ ਬੱਚੇ ਵੀ ਸ਼ਾਮਲ ਹੈਗੇ ਆ ਸਾਰਾ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਲਾਈਵ ਤਸਵੀਰਾਂ ਦੇ ਵਿੱਚ। ਸੋ ਛੋਟੇ ਛੋਟੇ ਬੱਚੇ ਵੀ। ਬੇਟੇ, ਕਿੱਥੋਂ ਆਏ ਤੁਸੀਂ?
ਅਸੀਂ ਚੱਕ ਪ੍ਰੇਮਾ ਤੋਂ।
ਅੱਛਾ, ਮੇਲੇ 'ਚ ਲੰਗਰ ਛਕਿਆ?
ਹਾਂਜੀ।
ਕਿੱਦਾਂ ਦਾ ਲੱਗਾ ਮੇਲਾ?
ਵਧੀਆ।
ਤੇਰਾ ਨਾਮ ਕੀ ਬੇਟੇ?
ਨਿਸ਼ਾ।
ਅੱਛਾ, ਸ਼ਾਬਾਸ਼। ਚੱਪਲਾਂ ਕਿੱਥੇ ਤੁਹਾਡੀਆਂ? ਸਕੂਲੇ ਜਾਂਦੇ ਹੁੰਦੇ?
ਹਾਂਜੀ।
ਓਕੇ। ਮੇਲੇ ਵਿੱਚ ਸ਼ਰਾਰਤਾਂ ਤਾਂ ਨਹੀਂ ਕਰਦੇ?
ਨਹੀਂ।
ਸੋ ਇਹ ਸਨ ਭਗਤ ਜਵਾਲਾ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਤਸਵੀਰਾਂ, ਜਿੱਥੇ ਕਿ ਸੰਗਤਾਂ ਨੇ ਅਥਾਹ ਸ਼ਰਧਾ ਦਿਖਾਈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਵਾ, ਜਿਹੜਾ ਸੰਗਤਾਂ ਵਿੱਚ ਉਤਸ਼ਾਹ ਹੈ ਇਸ ਮੇਲੇ ਨੂੰ ਲੈ ਕੇ। ਸੋ ਕਾਫੀ ਰੌਣਕ ਹੈ ਸੰਗਤਾਂ ਦੀ। ਸੋ ਸਾਥੀਓ, ਇਹ ਸਨ ਭਗਤ ਜਵਾਲਾ, ਜਿਹੜੀਆਂ ਭਗਤ ਜਵਾਲਾ ਦਾਸ ਜੀ ਦੀਆਂ ਸਮਾਗਮ ਦੀਆਂ, ਮੇਲੇ ਦੀਆਂ, ਸਾਲਾਨਾ ਮੇਲੇ ਦੀਆਂ ਸਿੱਧੀਆਂ ਤਸਵੀਰਾਂ। ਉਮੀਦ ਹੈ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ। ਪੌਦੇ ਮਿਲੇ ਹੈਗੇ ਆ, ਕਿੱਥੇ ਲਗਾਉਂਗੇ ਤੁਸੀਂ ਇਹ ਪੌਦੇ?
ਅਸੀਂ ਭਾਜੀ ਇਹ ਗੇਟਾਂ ਦੇ ਮੂਹਰੇ ਆਪਣੇ ਲਗਾਣੇ ਆ।
ਇਹੀ ਪਿੰਡ ਆਪਣਾ?
ਹਾਂਜੀ, ਗੁਲਾਬਗੜ੍ਹ।
ਕਿੰਨੇ ਪੌਦੇ ਮਿਲੇ ਆਪਾਂ?
ਅਸੀਂ ਦੋ ਪੌਦੇ ਲੈ ਕੇ ਚੱਲੇ ਭਾਜੀ।
ਸੋ ਇਹ ਫਲਦਾਰ ਹੈ, ਛਾਂਦਾਰ, ਕਿਹਦੇ ਹੈ, ਦੱਸ ਪਤਾ ਹੈ?
ਛਾਂ ਵਾਲੇ ਆ ਭਾਜੀ।
ਪੌਦੇ ਲੈਣੇ ਬਹੁਤ ਸੌਖੇ ਆ ਮੈਮ, ਲੇਕਿਨ ਸਾਂਭ ਸੰਭਾਲ ਇਹਨਾਂ ਨੂੰ ਪੁੱਤਾਂ ਵਾਂਗੂ ਕਰਨੀ ਪੈਂਦੀ, ਕੀ ਖਿਆਲ ਹੈ?
ਹਾਂਜੀ ਭਾਜੀ, ਅੱਗੇ ਵੀ ਅਸੀਂ ਲਾਏ ਆ ਬੂਟੇ।
ਜੀ।
ਅਸੀਂ ਭਗਤਾਂ ਲਈ ਵੀ ਪਹਿਲਾਂ ਲਾ ਚੁੱਕੇ ਹਾਂ ਬੂਟੇ।
ਸੋ ਕੀ ਮੈਸੇਜ ਹੈ ਬਾਕੀ ਸਾਰਿਆਂ ਨੂੰ ਕਿ ਕਿਸ ਤਰ੍ਹਾਂ ਪੌਦੇ ਲਗਾ ਕੇ ਵਾਤਾਵਰਨ ਨੂੰ ਸਾਫ਼ ਸਵੱਛ ਕਰਨਾ ਚਾਹੀਦਾ?
ਸਾਰਿਆਂ ਨੂੰ ਬੂਟੇ ਲਾਣੇ ਚਾਹੀਦੇ ਆ ਭਾਜੀ, ਜਿੱਦਾਂ ਕਿ ਹੁਣ ਮੀਂਹ ਦਾ ਆਪਣੇ ਸਮੱਸਿਆ ਬਹੁਤ ਜ਼ਿਆਦਾ ਹੋ ਰਹੀ ਆ, ਦਰਖਤ ਕੱਟੀ ਜਾ ਰਹੇ ਨੇ।
ਜੀ।
ਇਸ ਕਰਕੇ ਇੱਕ ਆਪਾਂ ਨੂੰ ਹਵਾ ਜਿਹੜੀ ਉਹ ਸ਼ੁੱਧ ਨਹੀਂ ਮਿਲ ਰਹੀ।
ਜੀ।
ਹਾਂਜੀ।
ਗੱਲਬਾਤ ਕਰਨੀ, ਧੰਨਵਾਦ।
ਸ਼ੁੱਧ ਹੋਣਾ ਚਾਹੀਦਾ ਹੈ।
Subscribe now and press the bell icon. Never miss an update.